ਬਾਕੀ ਦੁੱਧ ਵੀ ਵਧੀਆ, ਦੁੱਧ ਉਹਦਾ ਲੱਗਦਾ ਨੱਬੇ ਰੁਪਏ ਲੀਟਰ।
ਉਹ ਰਹਿਣ ਦੇ, ਉਹ ਕਿਉਂ ਝੂਠ ਬੋਲਦਾ ਤੂੰ?
ਹੈਲੋ, ਹਾਂ ਹੋਰ ਸੁਣਾ।
ਵਧੀਆ ਵਧੀਆ, ਕਿਉਂ ਜੀਤ ਹੋਈ?
ਠੀਕ ਹੈ, ਹੋਰ ਠੀਕ ਹੈ?
ਵਧੀਆ, ਨਵੇੜਿਆ ਕੰਮ?
ਹਾਂ, ਕੰਮ ਨਵੇੜਿਆ, ਇੱਕ ਵੱਢ ਲੈ ਕੱਖ।
ਕੱਖ ਜੇ ਤਾਂ ਵੱਢ ਲਏ, ਮੈਂ ਤਾਂ ਸਪਰੇਅ ਕਰਾ ਕੇ ਹਟਿਆ ਯਾਰ ਦਿਹਾੜੀਆਂ ਤੋਂ।
ਅੱਛਾ, ਕਰਾਤੀ?
ਹੂੰ, ਰਾਤ ਹੀ ਬਣਾ ਨਿਬੇੜ ਦਾ ਕੰਮ ਤੈਂ ਨਹੀਂ ਕਰਾਈ?
ਨਾ।
ਕੀ ਗੱਲ, ਹੋਰ ਕਦੋਂ ਕਰਾਵੇਂਗਾ ਜਦ?
ਬਸ ਮੈਂ ਵੀ ਕਦੇ ਦਿਨ ਤੱਕ ਕਰਾ ਦੂੰਗਾ।
ਅੱਛਾ।
ਹਾਂ, ਮੈਂ ਕਿਹਾ ਚੱਲ ਇੱਕ ਦੋ ਦਿਨ ਹੋਰ ਲੰਘ ਜਾਂਦਾ, ਹਲੇ ਪਤਲਾ ਪਤਲਾ ਜਿਹਾ ਪਾਣੀ ਫੇਰਦੀ ਹੈ। ਮੈਂ ਚੱਲ ਮਹਾ ਆਹ ਸੱਚ, ਮੈਂ ਤਾਂ ਤੈਨੂੰ ਐ ਪੁੱਛਦਾ ਸੀ, ਉਹ ਕੱਲ ਇੱਕ ਬੁੜੀ ਜੀ ਮੈਸ ਲਈ ਆਉਂਦਾ ਸੀ, ਉਹ ਕਿੱਧਰੋਂ ਲਿਆ ਸੀ?
ਚੱਲ ਕੋਈ ਨਾ, ਹੋਰ? ਹੂੰ। ਮੈਂ ਤਾਂ ਬੁੜੀ ਹੀ ਦੱਸਦਾ।
ਲੈ ਹੋਰ।
ਮੈਂ ਮੈਂ ਐਸਾ।
ਮੈਸ ਤਾਂ ਕੋਈ ਮੈਨੂੰ ਦਿਖਤਾ ਰਹੀ ਨਹੀਂ ਸੀ, ਕਿਹੜੇ ਪਾਸੇ ਮੈਸ ਉਹ?
ਹਾਂ, ਇੱਧਰ ਆ ਜਾ, ਇੱਧਰ ਨੂੰ ਕਿਉਂ ਖੜਾ?
ਕਿਸੇ ਪਾਸੇ ਮੈਨੂੰ ਦਿਸਤਾ ਰਹੀ ਨਹੀਂ ਸੀ ਵੀ ਉਹ ਮੈਸ ਹੈ।
ਕਿਉਂ?
ਨਾ।
ਹੂੰ, ਦਸ ਲੀਟਰ ਦੁੱਧ ਆ ਇਹਦੇ ਥੱਲੇ।
ਮੈਂ ਤਾਂ ਨਹੀਂ ਕਹਿੰਦਾ, ਮੁਸ਼ਕਲ ਹੈ।
ਕਿਉਂ? ਤੂੰ ਆ ਜੀ ਹੱਥ ਨੇ ਚੋਆ ਚੋ ਕੇ ਦਿਖਾ ਦੂੰਗਾ ਤੈਨੂੰ।
ਉਹ ਤਾਂ ਜਮੀ ਸੁੱਕੀ ਪਈ ਹੈ।
ਓਏ ਐਂ ਤਾਂ ਫਿਰ ਉਹ ਥੋੜੀ ਖਰਾਕ ਦੇ ਤੋੜੇ ਰਹੀ ਹੋਈ ਐ ਉਹ।
ਕਿੰਨੇ ਦੀ ਆਈ ਹੈ?
ਨੱਬੇ ਹਜ਼ਾਰ ਦੀ।
ਅੱਛਾ, ਉਹ ਤਾਂ ਮਹਿੰਗੀ ਹੈ ਬਾਈ।
ਮਹਿੰਗੀ ਐ?
ਮਹਿੰਗੀ ਹੈ।
ਚੱਲ ਮਹਿੰਗੀ ਸਸਤੀ।
ਉਦੋਂ ਵਧੀਆ ਮੈਂ ਤੈਨੂੰ ਤੀਹ ਹਜ਼ਾਰ ਦੀ ਦਵਾਉਂਦਾ ਮੈਂ।
ਕਹਿੰਦਾ ਤੀਹ ਹਜ਼ਾਰ ਦੀ, ਤੀਹ ਹਜ਼ਾਰ ਦੀ ਤਾਂ ਹੁਣ ਬੱਕਰੀ ਵੀ ਨਹੀਂ ਆਉਂਦੀ।
ਕਮਾਲ ਹੈ ਯਾਰ, ਮੈਂ ਕਹਿੰਦਾ ਤੇਰੇ ਭਾ ਦਾ ਮੈਸ ਮਹਿੰਗੀ ਹੈ ਬਾਈ।
ਹੈਂ, ਤੀਹ ਮੇ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਤੀਹ ਹਜ਼ਾਰ ਦੀ ਤਾਂ ਬੱਕਰੀ ਨਹੀਂ ਆਉਂਦੀ ਅੱਜ ਕੱਲ।
ਚੱਲ ਉਹ ਤਾਂ ਤੇਰੀ ਮਰਜ਼ੀ ਹੈ, ਚੱਲ ਮੈਨੂੰ ਤਾਂ ਕੀ, ਉਹ ਤਾਂ ਤੇਰੇ ਪੈਸੇ ਤੇ ਮੇਰੇ ਕੋਲ ਤਾਂ ਜੇ ਉਹ ਤਾਂ ਤੇਰੇ ਪੈਸੇ ਤੇ ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ। ਮੇਰੇ ਕੋਲ ਤਾਂ ਜੇ ਤੂੰ ਦੋ ਲੱਖ ਦੀ ਲਿਆਉਂਦਾ ਮੈਨੂੰ ਕੋਈ ਟੈਨਸ਼ਨ ਨਹੀਂ ਸੀ, ਪਰ ਮਹਿੰਗੀ ਹੈ।
ਹਾਂ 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 ਹਾਂ, ਉਹੀ ਲੱਗਿਆ ਤੈਨੂੰ ਮੈਂ ਤਾਂ ਇੰਨੀ ਕੁ ਇੰਨੀ ਕੁ ਸੂਈ ਦੀ।
ਪੰਜਵੇਂ ਸੂਏ ਉਹ।
ਹਾਂ, ਹੈਗੀ ਤਾਂ ਪੱਕੜ ਹੈ ਪੰਜ ਪੰਜਵੇਂ।
ਪੰਜਵੇਂ ਸੂਏ ਆ, ਮੈਨੂੰ ਪਤਾ ਉਹਦੇ ਥਣ 'ਚ ਵੀ ਥੋੜਾ ਜਿਹਾ ਪ੍ਰੋਬਲਮ ਆ, ਥ- ਥਣ ਸੁੱਜਿਆ ਹੋਇਆ ਥੋੜਾ ਥੋੜਾ।
ਉਹ ਸੁੱਜਾ ਨਹੀਂ ਹੋਇਆ।
ਹਾਂ।
ਉਹਦੇ ਕੰਜਰ ਦੀ ਤਾਂ ਉਹੀ ਹਵਾ ਜੀ ਭਰਦੀ ਐ।
ਅੱਛਾ।
ਕੋਈ ਸੋਜਾ ਨਹੀਂ, ਕੁਛ ਨਹੀਂ, ਦੁੱਧ ਵਧੀਆ ਆਉਂਦਾ, ਸਾਰਾ ਕੁਛ ਆਉਂਦਾ, ਓਕੇ ਆ ਜਮਾ।
ਫਿਰ ਤਾਂ ਮੈਨੂੰ ਜੇ ਮੰਨ, ਮੈਂ ਕੱਲ ਮਾਨਸਾ ਦੀ ਮੰਡੀ ਤੇ ਗਿਆ ਸੀਗਾ, ਉੱਥੇ ਮੈਸ ਖੜੀ ਦੀ ਫੂਲੇ ਰੰਗ ਦੀ, ਉਹ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੰਗਦੇ ਤੇ ਮੈਸ ਦੀ ਪੂਰੀ ਨਰੋਈ ਵਧੀਆ ਤਕੜੀ ਤੀ ਤੇ ਮਤਲਬ ਹਾਂ ਪੂਰੀ ਫੂਲੀ, ਹਾਂ ਫੂਲੀ, ਹਾਂ ਪੂਰੀ।
ਹਾਂ। ਫੂਲੇ ਰੰਗ ਦੀ, ਉਹ ਕਹਿੰਦਾ ਫੂਲੇ ਰੰਗ ਦੀ ਕਿਹੜੇ ਬੂਰੀ ਹੋਊਗੀ। ਬੂਰੀ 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 ਓਏ। ਹੈਂ,
ਉਹ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੰਗਦੇ ਤੇ ਮੈਂ ਉਹਨਾਂ ਨੂੰ ਲੱਖ ਰੁਪਇਆ ਕਿਹਾ ਸੀ, ਮੈਂ ਲੱਖ ਰੁਪਇਆ ਨਗਦ ਲੈ ਲਓ, ਪਰ ਉਹਨਾਂ ਨੇ ਦਿੱਤੀ ਨੀ।
ਕਿੱਥੇ ਕਹਿੰਦਾ ਨਹੀਂ, ਕਿੱਥੇ ਦਾ ਇੱਕ ਲੱਖ ਸੱਤਰ ਹਜ਼ਾਰ, ਕਿੱਥੇ ਲੱਖ ਰੁਪਇਆ, ਕਿੰਨਾ ਫਰਕ ਹੋ ਗਿਆ।
ਮਾਨਸਾ ਦੀ ਮੰਡੀ ਤੇ ਦਸ ਹਜ਼ਾਰ ਰੁਪਏ ਉੱਤੇ ਵੀ ਦੇ ਰਿਹਾ ਸੀ ਮੈਂ।
ਦਸ ਦਸ ਵੀਹ ਹਜ਼ਾਰ ਦਾ ਫਰਕ ਪੈ ਜਾਂਦਾ ਹੁੰਦਾ, ਸੱਤਰ ਹਜ਼ਾਰ ਦਾ।
ਮੈਂ ਉਹਨਾਂ ਨੇ ਦਿੱਤੀ ਨਹੀਂ, ਕਹਿੰਦੇ ਵੀ ਇਸ ਤਾਂ ਦਿੰਦੇ ਨਹੀਂ ਹੈਗੇ। ਮੈਂ ਮੁੜਿਆ। ਫਿਰ ਜੇ ਤੈਨੂੰ ਪਹਿਲਾਂ ਪਤਾ ਹੁੰਦਾ ਮੈਂ ਤੈਨੂੰ ਦਵਾ ਦਿੰਦਾ।
ਫਿਰ ਨਹੀਂ ਉਹਨਾਂ ਨੂੰ ਪੁੱਛਣਾ ਦੀ ਕਦੇ ਮੰਡੀ 'ਚ ਕਾਹਤੋਂ ਲੈ ਕੇ ਆਏ ਜਦੋਂ ਦੇਣੀ।
ਵੇਚਣ ਵਾਸਤੇ ਲਿਆ ਤੇ ਮੈਂ ਇੰਨੀ ਮਹਿੰਗੀ ਤਾਂ ਵਿਕਦੀ ਨਹੀਂ ਭਾਈ ਇਹ।
ਹਾਂ ਹਾਂ।
ਇੱਕ ਨੇ ਇੱਕ ਲੱਖ ਵੀਹ ਹਜ਼ਾਰ ਰੁਪਏ ਲਾਤਾ ਤੀ, ਉਹ ਵੀ ਨਹੀਂ ਦਿੱਤੀ। ਕਹਿੰਦੇ ਵੀ ਇਸ ਤਾਂ ਲਾਸਟ ਇਹਦੀ ਹੱਦ ਸਟੇਜ ਡੇਢ ਹੈ, ਵੀ ਡੇਢ ਤੋਂ ਘੱਟ ਤਾਂ ਅਸੀਂ ਦਿੰਦੇ ਨਹੀਂ।
ਅੱਛਾ ਅੱਛਾ।
ਜੇ ਪਹਿਲਾਂ ਪਤਾ ਹੁੰਦਾ ਤੈਨੂੰ ਮੈਂ ਉਹ ਦਵਾ ਦਿੰਦਾ।
ਉਹ ਕਹਿੰਦਾ ਫਿਰ ਇੱਕ ਲੱਖ ਸੱਤਰ ਹਜ਼ਾਰ ਦੀ ਆਪਾਂ ਕੀ ਕਰਨੀ ਸੀ, ਆਪਾਂ ਤਾਂ ਦੁੱਧ ਪੀਣਾ ਸੀਗਾ, ਦਸ ਲੀਟਰ ਦੁੱਧ ਤਾਂ ਬਹੁਤ ਹੈ।
ਦੁੱਧ ਤਾਂ ਹੈਗਾ, ਜਿਹੜੇ ਹਿਸਾਬ ਨਾਲ ਮੈਂ ਮੈਂ ਇਸ ਦੇ ਹਾਲਾਤ ਦੇਖੇ ਨੇ,
<laughs> ਕਿਆ?
ਮੈਂ ਥੋੜਾ ਚਿਰੇ ਕੱਟੂਗੀ, ਪਿੰਜਰਾ ਤਾਂ ਤਾਂ ਬਣਿਆ ਪਿਆ ਯਾਰ।
ਉਹਦਾ ਖਰਾਕ ਸਿੱਟਾਂਗੇ ਆਪਾਂ, ਉਹਦਾ ਖਰਾਕ ਦੇ ਤੋੜੇ ਖੜੀ ਦੀ ਯਾਰ।
ਖੁਰਾਕ ਤਾਂ ਓਏ ਆਖਰ ਨੂੰ ਉਹ ਵੀ ਤਾਂ ਦੁੱਧ ਹੁਣ ਖੁਰਾਕ ਦਿੰਦੀ ਹੋਣਗੇ, ਹੁਣ ਬਿਨਾਂ ਖੁਰਾਕ ਤੀ ਫਿਰਦੇ ਤੇ ਹੋ ਯਾਰ।
ਪਤਾ ਨਹੀਂ ਉਹਦਾ ਕੰਜਰ ਦੇ ਪੌਵੇਂ ਸੁੱਕੀ ਤੂੜੀ ਪਾ ਪਾ- ਪਾ ਕੇ ਰੱਖ ਦੇ ਤੇ ਤਾਂ।
ਅੱਛਾ।
ਹੋਰ ਹੂੰ।
ਚੱਲ ਦੇਖ ਲੈ ਭਾਈ, ਜੇ ਤੇ ਕੀ ਪਤਾ ਮਾੜਾ ਮੋਟਾ ਕੋਈ
ਨਾ ਇਹਦਾ ਨਫਾ ਦੇ ਕੇ ਜਾਊ ਆਪਾਂ ਨੂੰ, ਗਰੰਟੀ ਹੈ।
ਮੁਸ਼ਕਲ ਹੈ, ਮੈਂ ਇਹ ਤਾਂ ਨਹੀਂ ਕਹਿੰਦਾ। ਰਾਮ ਰਾਮ ਕਰ।
ਦਸ ਹਜ਼ਾਰ ਦੀ ਕਾਪੀ ਨਾ ਤੇਰੇ ਤੇਰੇ ਲਵੇ ਹੈ।
ਨਾ ਨਾ ਨਾ, ਦਸ ਦੋ ਸੱਤੀ ਨਹੀਂ ਮਿਲਦੀ, ਉਹਦਾ ਵੀਹ ਹਜ਼ਾਰ ਉਹਦਾ ਕੱਟਿਆ, ਉਹਨੂੰ ਤੀਹ ਹਜ਼ਾਰ ਤੋਂ ਵੱਧ ਨਹੀਂ ਜਾਂਦੇ।
ਲੈ ਕੰਜਰ ਦਾ ਗੱਲਾਂ ਦੇਖ ਲੈ ਕਿਵੇਂ ਕਰਦਾ।
ਤੀਹ ਹਜ਼ਾਰ ਤੋਂ ਵੱਧ ਉਹਨੂੰ ਕੱਟੇ ਲਈ ਜਾਂਦੇ ਨਹੀਂ, ਜ਼ੋਰ ਲਾ ਲਈ, ਗਰੰਟੀ ਆ ਮੇਰੀ ਜੇ।
ਓਏ ਨਹੀਂ ਬੜਈ ਦਿਆ ਭੁੱਖਿਆ ਨਹੀਂ,
ਉਹ ਨਹੀਂ ਬਾਈ, ਸੁੱਕੀ ਦਾ ਬਈ, ਉਹ ਤੋਂ ਕਰਾਉਣਾ ਕੀ ਯਾਰ ਇਹਨੇ ਇੰਨੀ ਬੁੜੀ ਹੁਣ ਮੈਂ ਇਸ ਲਈ ਅਗਲੇ ਇੰਨੀ ਮਹਿੰਗੀ।
ਦੁੱਧ ਨੂੰ ਲਊ ਅਗਲਾ, ਦੁੱਧ ਬਾਲਟੀ ਲੱਲ ਕੇ ਮਾਰਦੀ ਐ।
ਨਾ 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 ਨਾ, ਉਹ ਨਹੀਂ ਨਹੀਂ, ਬਾਲਟੀ ਨੂੰ ਤਾਂ ਮੈਂ ਤੇਰੀ ਗੱਲ ਬਾਲਟੀ ਫਿਰ ਜਾ ਭਾਈ ਆਏ ਕਰੀ, ਤੈਨੂੰ ਮੈਂ ਹਰਿਆਣੇ 'ਚ ਦਵਾ ਲਿਆਉਂਗਾ ਮੈਂ ਜੇ ਤਾਂ ਤੈਨੇ ਲੈਣੀ ਹੈ ਘਰੇ ਰੱਖਣ ਵਾਸਤੇ।
ਹਰਿਆਣੇ ਵਾਲੇ ਤਾਂ ਮਹਿੰਗੀਆਂ ਨੇ।
ਉਹ ਡੇਢ ਲੱਖ ਦੀ ਹੈ ਬਾਈ ਉਹ ਤਾਂ।
ਹਾਂ ਫਿਰ ਮਹਿੰਗੀਆਂ ਨੇ ਤਾਂ, ਬਾਕੀ ਉਨੀ ਖੁਰਾਕ ਨਹੀਂ ਪੈਂਦੀ ਆਪਾਂ ਤੋਂ ਜਿੰਨੀ ਹਰਿਆਣੇ।
ਉਹ ਉਹਨਾਂ ਜਿੰਨੀ ਖੁਰਾਕ ਤਾਂ ਆਪਾਂ ਪਾ ਨਹੀਂ ਸਕਦੇ।
ਫੇਰ
ਨਾ ਨਾ ਨਾ, ਉਹਨਾਂ ਜਿੰਨੀ ਨਹੀਂ ਪੈਂਦੀ। ਇੱਕ
ਤੂੰ ਹੌਲੀ ਹੌਲੀ ਭਰੀ ਮੈਂ ਝੋਟੀ ਕੋਈ ਨਾ ਉਰੀ ਦੇਖ ਲਈ, ਦੂਜੇ ਤੀਜੇ ਸੂਏ ਖੜਿਆ ਖੜਿਆਲ ਕਿੰਨੇ ਸੂਏ ਆ?
ਖੜੀ ਹੈ ਇੱਕ ਖੜਿਆਲ। ਹਾਂ ਹਾਂ, ਤੀਜੇ ਇੱਕ ਲੱਖ ਵੀਹ ਹਜ਼ਾਰ ਰੁਪਏ ਮੰਗਦੇ ਨੇ, ਗਿਆਰਾਂ ਲੀਟਰ।
ਤੀਜੇ ਸੂਏ। ਕੀ ਦੁੱਧ ਗਿਆਰਾਂ ਲੀਟਰ?
ਹਾਂ, ਧਾਰ ਮਾਰ ਕੇ ਦੇਣਗੇ। ਕੱਟੀ ਹੈ, ਪੰਦਰਾਂ ਦਿਨ ਹੋਏ ਨੇ ਸੂਈ ਨੂੰ।
ਨਹੀਂ ਫਿਰ ਜ਼ਿਆਦਾ ਨਹੀਂ ਮੰਗ ਰਹੇ।
ਕਾਲੇ ਰੰਗ ਦੀ ਮੈਂਸ ਹੈ, ਵਧੀਆ ਕੁੰਡੀ ਹੈ, ਮੈਂਸ ਵੀ ਪੂਰੀ ਸ਼ਕੀਨਣ ਹੈ ਯਾਰ, ਇਹੀ ਜਿਹੀ ਗੱਲ ਨਹੀਂ ਕਿ ਵੀ ਊਂ ਫੰਡਰ ਹੈ, ਮਤਲਬ ਨਹੀਂ ਰਾਜੀ ਹੈ ਮੈਂਸ ਪੂਰੀ ਜੀ ਲੱਗ ਐਨ ਇੱਕ ਨੰਬਰ ਹੈ ਜੀ, ਗਰੰਟੀ ਹੈ, ਜ਼ਿੰਮੇਵਾਰੀ ਹੈ, ਕਿਸੇ ਜ਼ਿਮੀਦਾਰ ਭਾਈ ਲਵੇ ਖੜੀ ਹੈ ਯਾਰ।
ਅੱਛਾ, ਥਾਪੀ ਮਾਰ ਕੇ ਬਹਿ ਜਾ। ਚੱਡੇ ਚੋਡੇ ਦੀ ਕਿਵੇਂ ਆ? ਜਾਵਾਂ ਓਕੇ, ਟਾਇਰ ਚੱਡਾ ਪੂਰਾ, ਫੋਟੋ ਹੈਗੀ ਆ
ਫੋਟੋ ਤਾਂ ਮੈਂ ਕੱਲ ਨੂੰ ਮੰਗਾ ਲੂੰ, ਅੱਜ ਆਪਾਂ ਸ਼ਾਮ ਨੂੰ ਦੇਖ ਆਉਣਾ, ਧਾਰ ਚੋ ਆਵਾਂਗੇ। ਜ਼ਿੰਮੇਵਾਰੀ ਹੈ, ਨਾ ਲੱਤ ਮਾਰੇ ਭਾਵੇਂ ਚਾਹੇ ਮੰਜਾ ਡਾ ਕੇ ਧਾਰ ਚੋਈਏ।
ਮੰਜਾ ਅੜਾ ਕੇ।
ਹਾਂ, ਐ ਥੋੜਾ ਵੀ ਤੇ ਲੱਤ ਮਾਰ ਜੂਗੀ, ਸਵਾਲ ਇਹ ਪੈਦਾ ਨਹੀਂ।
ਅੱਛਾ ਅੱਛਾ, ਦੇਖ ਆਵਾਂ ਕੋਈ
ਪੂਰਾ ਸ਼ਕੀਨ ਆ, ਵਧੀਆ ਨਰੋਈਅਤ ਖੁਰਾਕ ਖਰੂਕ ਪਾਈ ਹੋਈ ਆ ਵਧੀਆ। ਉਹ ਕਹਿੰਦੇ ਨਾ ਨਾ ਘਰੇ ਆ, ਵਪਾਰੀ ਲਵੇ ਕਿਉਂ ਯਾਰ?
ਘਰੇ ਆ ਕਿ ਵਪਾਰੀ ਦੇ ਵਿਆ? ਕਦੇ ਵਪਾਰੀ ਪੂਰੀ ਦੇਣਾ ਚੇ ਚੇਪੀ ਲਵਾ ਦੇ ਕਿਤੇ ਮੇਰੇ।
ਨਾ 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 ਨਾ, ਘਰੇ ਆ ਵਪਾਰੀ ਦਾ ਤਾਂ ਨਾ, ਵਪਾਰੀ ਲਵੇ ਤਾਂ ਆਪਾਂ ਨੇ ਲਿਜਾਣੀ ਨਹੀਂ, ਉਹ ਤਾਂ ਘਰੇ ਪਾਲੀਆਂ ਹੋਈਆਂ ਨੇ ਬੰਦੇ ਦੇ, ਚਾਰ ਮੈਸਾਂ ਨੇ ਸ਼ੌਂਕ ਦੀਆਂ ਪਾਲੀਆਂ ਹੋਈਆਂ ਨੇ। ਉਹ ਬੰਦੇ ਨੂੰ ਪੈਸਿਆਂ ਦੀ ਲੋੜ ਆ, ਉਹਨੂੰ ਕੁਛ ਕਰਨਾ ਹੋਊਗਾ ਤਾਂ ਵੇਚ ਰਿਹਾ, ਨਹੀਂ ਉਹ ਵੇਚਦਾ ਨਹੀਂ।
ਅੱਛਾ ਦੇਖ ਆਵਾਂਗੇ ਫਿਰ।
ਹਾਂ, ਗਿਆਰਾਂ ਲੀਟਰ ਦੁੱਧ ਹੈ। ਬਾਕੀ ਕਹਿੰਦਾ ਵੀ ਸਾਰੇ ਚੱਡੇ ਚੁੱਡੇ ਦੀ ਥਣਾ ਥਣਾ ਦੀ ਮੇਰੀ ਗਰੰਟੀ ਹੈ। ਕਾ
ਤੂੰ ਜਿਹੜੀ ਸਾਹੀਵਾਲ ਲੈ ਬੈੜੀ ਜੀ ਕਿਵੇਂ ਦੇ ਰਹੀ ਹੈ ਦੁੱਧ ਓਏ?
ਉਹ ਵੀ ਵਧੀਆ। ਹਾਂ, ਸੋਲਾਂ ਲੀਟਰ ਦੁੱਧ ਹੈ।
ਵਧੀਆ ਦੇ ਰਹੀ ਦੁੱਧ ਸੋਲਾਂ ਲੀਟਰ।
ਹਾਂ, ਪਚਵੰਜਾ ਹਜ਼ਾਰ ਦੀ।
ਕਿੰਨੇ ਦੀ ਲਿਆ ਦੀ? ਤੂੰ ਵੀ ਜ਼ਿਆਦਾ ਲਾਇਆ ਪੈਸੇ।
ਨਾ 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 ਨਾ, ਜ਼ਿਆਦੇ ਨਹੀਂ ਹੈਗੇ, ਸੱਠ ਮੰਗਦੇ ਤੇ ਬਾਈ।
ਹਾਂ ਅੱਛਾ ਅੱਛਾ
ਹਾਂ, ਪਚਵੰਜਾ ਤੇ ਸੱਠ ਦੀ।
ਅੱਛਾ
ਬਾਕੀ ਹੋਰ ਹੈ ਪਤਾ ਕੀ ਹੈ, ਉਹਦੀ ਖੁਰਾਕ ਬਹੁਤ ਹੈ, ਤਿੰਨ ਟਾਈਮ ਤਾਂ ਉਹਨੂੰ ਦਾਣਾ ਪਾਉਣਾ ਪੈਂਦਾ, ਫੀਡ ਫੂਡ ਬਹੁਤ ਕੁਛ ਪੈਂਦਾ।
ਅੱਛਾ,
ਹਾਂ, ਤਿੰਨ ਟਾਈਮ, ਤਿੰਨੇ ਟਾਈਮ ਮੈਂ ਉਹਨੂੰ ਨਵਾਉਣਾ ਬਾਈ, ਤਿੰਨੇ ਟਾਈਮ ਨਵਾਉਣਾ ਮੈਂ ਤਾਂ ਉਹਨੂੰ।
ਤਿੰਨੇ ਟਾਈਮ ਨਵਾਉਣਾ ਫਿਰ ਤਾਂ ਉਸੇ ਦੀ ਰਹਿਣਾ ਹੈ, ਬਾਕੀ ਕੰਮ ਤਾਂ ਨਹੀਂ ਕਰਦਾ ਫਿਰ।
ਹਾਂ ਹਾਂ, ਉਸੇ ਦੀ। ਨਾ ਨਾ ਨਾ, ਬਾਕੀ ਨਵਾ ਨੂ ਕੇ ਚੰਗੀ ਤਰ੍ਹਾਂ ਤੇਲ ਤੂਲ ਲਾ ਕੇ ਖੋਲੀ ਤੇ ਖੜਾਇਆ ਮੈਨੂੰ।
ਹੂੰ ਐਂ ਤਾਂ ਫਿਰ ਬੜਾਈ ਦਾ ਭੁੱਖਾ ਵੀ ਆ ਤੂੰ।
ਹਾਂ, ਬਾਕੀ ਦੁੱਧ ਵੀ ਵਧੀਆ, ਦੁੱਧ ਉਹਦਾ ਲੱਗਦਾ ਨੱਬੇ ਰੁਪਏ ਲੀਟਰ।
ਉਹ ਰਹਿਣ ਦੇ, ਉਹ ਕਿਉਂ ਝੂਠ ਬੋਲਦਾ ਤੂੰ?
ਮੈਂ ਕਹਿੰਦਾ ਯਾਰ ਕਮਾਲ ਹੈ, ਮੈਂ ਝੂਠ ਬੋਲੂੰਗਾ ਯਾਰ ਤੈਨੂੰ ਲੱਗਦਾ ਲੈ ਕਹਿ ਹੈ ਬੋਲਾ, ਤੈਨੂੰ ਫੈਂਟ ਲਵਾ ਦੂੰ ਆਥਣੇ ਮੈਂ।
ਕੰਜਰ ਦਾ ਨੱਬੇ ਰੁਪਏ ਲੀਟਰ ਦਾ ਮੈਸ ਦਾ ਵੀ ਨਹੀਂ ਲੱਗਦਾ। ਹੁੰਦਾ ਐ ਕੀ ਮਖਿਆਲ ਪਾਉਣਾ ਤੂੰ ਉਹਨੂੰ?
ਮਖਿਆ ਵਾਲੀ ਗੱਲ ਨਹੀਂ, ਤੈਨੂੰ ਆਥਣੇ ਲਿਆ ਦੂੰਗਾ, ਡੈਰੀ 'ਚ ਹੋਵੇਂਗਾ ਆਥਣੇ ਤੂੰ, ਮੈਂ ਉਦੋਂ ਤੇਰੇ ਲਈ ਇੱਕ ਲੀਟਰ ਦੁੱਧ ਪਾ ਲਿਓ ਦੀ ਫੈਂਟ ਲਾ ਦੂੰ।
ਹਾਂ, ਵੀ ਇੰਨਾ ਖੜਾ ਦੁੱਧ ਹੈ ਉਹਦਾ, ਮੈਂ ਇਸ ਨੂੰ ਵੀ ਟੱਪੀ ਖੜੀ ਹੈ ਬਈ।
ਹਾਂ ਹਾਂ ਹਾਂ, ਮੈਂ ਇਸ ਨੂੰ ਵੀ ਜੇ ਨਾ ਹੋਏ ਨੱਬੇ ਨੱਬੇ ਰੁਪਏ ਲੀਟਰ ਤਾਂ ਮੇਰੀ ਬੈੜੀ ਲੈ ਜੀ, ਫ੍ਰੀ ਛੱਡ ਦੂੰ ਤੈਨੂੰ, ਹੋਰ ਦੱਸ।
ਦੱਸਿਆ ਜੀ, ਮੰਨਣ ਯੋਗ ਗੱਲ ਹੈ ਤਾਂ ਨਹੀਂ ਹੈਗੀ ਨਾ, ਮੰਨਣ ਯੋਗ ਮੰਨਣ ਯੋਗ ਗੱਲ ਨਹੀਂ ਹੈਗੀ।
ਹਾਂ, ਫ੍ਰੀ ਲੈ ਜੀ ਆਥਣੇ। ਹਾਂ, ਮੰਨਣ ਜੋ ਸਿਫਤ ਹੈ ਯਾਰ ਪੈੜੀ ਦੀ, ਕੋਈ ਆਮ ਬੈੜੀ ਥੋੜਾ ਯਾਰ ਉਹ। ਮੈਂ ਕਹਿੰਦਾ ਯਾਰ ਤੈਨੂੰ ਦੱਸਦਾ ਜੇ ਮੇਰਾ ਪਚਵੰਜਾ ਹਜ਼ਾਰ ਰੁਪਏ ਜਾਂ ਖੂਹ ਖਾਤੇ ਜਾਊਗਾ, ਮੈਂ ਤੈਨੂੰ ਦੱਸਤੀ ਗੱਲ। ਜੇ ਨਾ ਨੱਬੇ ਜੇ ਨੱਬੇ ਰੁਪਏ ਤੋਂ ਪੰਜ ਪੈਸੇ ਵੀ ਫੈਟ ਘਟ ਗਈ, ਨੱਬੇ ਰੁਪਏ ਲੀਟਰ ਕਹਿੰਦਾ ਮੈਂ ਤੈਨੂੰ, ਜੇ ਨੱਬੇ ਰੁਪਏ ਤੋਂ ਪੰਜ ਪੈਸੇ ਵੀ ਘਟ ਗਈ, ਉਹਦੀ ਬੈੜੀ ਫ੍ਰੀ ਲੈ ਜੀ, ਤੈਨੂੰ ਮੈਂ ਦੱਸਤੀ ਗੱਲ।
ਹੂੰ, ਅੱਛਾ ਜੀ, ਕਿਤੇ ਬੜਾਈ ਬੜਾਈ ਚੋਂ ਹੋਰ
ਜਿੱਥੋਂ ਮੈਂ ਲਿਆ ਤੀ ਉਹ ਪੈੜੀ, ਉਹਨਾਂ ਦਾ ਪਚਾਸੀ ਰੁਪਏ ਲੀਟਰ ਦੁੱਧ ਲੱਗਦਾ ਸੀ, ਪੰਜ ਰੁਪਏ ਉਰੇ ਆ ਕੇ ਮੇਰੇ ਲਈ ਹੋਰ ਵੱਧ ਗਈ, ਨੱਬੇ ਰੁਪਏ ਲੀਟਰ ਦੁੱਧ ਲੱਗਦਾ।
ਵੀ ਉਰੇ ਖਰਾਕ ਤਾਂ ਹੋਰ ਪਾਈ ਹੈ।
ਹਾਂ ਹਾਂ, ਤੈਨੂੰ ਮੈਂ ਦੱਸ ਤਰ੍ਹਾਂ ਵੀ ਗੱਲਾਂ ਕਿਉਂ ਯਾਰ, ਚਾਰ ਥੈਲੇ ਪਏ ਨੇ ਫੀਡ ਤੇ, ਚਾਰ ਤਰ੍ਹਾਂ ਦੀ ਫੀਡ ਪੈਂਦੀ ਉਹਨੂੰ, ਇੱਕ ਤੇ ਇੱਕ ਤੇ ਨਹੀਂ ਖੜਾ ਵੀ ਮੈਂ ਕੱਲਾ ਚੋਕਰੇ ਸੁੱਟਤਾ ਉਹਨੂੰ।
ਅੱਛਾ, ਐਡਾ ਖਰਾਕ ਵਾਲਾ ਲੱਗਦਾ ਨਹੀਂ ਹੈਗਾ, ਲੱਗਦਾ ਤਾਂ ਤੂੰ ਗੱਲਾਂ ਗੱਲਾਂ ਵਾਲੀਆਂ। ਹਾਂ ਹਾਂ, ਅੱਛਾ,
ਕੌਫੀ ਫੀਡ ਅੱਡ ਪੈਂਦਾ, ਟਵਾਣਾ ਫੀਡ ਅੱਡ ਪੈਂਦੀ ਹੈ, ਮੁਸਕਾਨ ਫੀਡ ਅੱਡ ਪੈਂਦੀ ਹੈ, ਗੋਲਡ ਫੀਡ ਅੱਡ ਪੈਂਦੀ ਹੈ।
ਇਹ ਕੌਫੀ ਫੀਡ ਕਿਹੜੀ ਹੈ ਤੁਹਾਡੀ ਭੈਣ? ਕੌਫੀ ਫੀਡ ਕਿਹੜੀ ਹੈ ਇਹ?
ਕੌਫੀ ਕੋਕਾ ਕੋਲੇ ਲੁੱਟ ਹੁੰਦੀ ਹੈ, ਜਿਵੇਂ ਆਪਣੀ ਉਹ ਹੁੰਦੀ ਹੈ ਚਾਕਲੇਟ, ਉਹੀ ਜਿਹੀ ਫੀਡ ਹੁੰਦੀ ਹੈ, ਚਾਰ ਤਰ੍ਹਾਂ ਦੀ ਫੀਡ।
ਇਹਦਾ ਫਿਰ ਸਪੈਸ਼ਲੀ ਤਿਆਰ ਕਰਾਉਣਾ ਤੂੰ
ਇੱਕ ਕਿਲੋ ਇੱਕ ਮਤਲਬ ਕਿ ਅੱਧਾ ਅੱਧਾ ਕਿਲੋ ਦੇ ਡੋਂਗੇ ਪੈਂਦੇ ਨੇ ਉਹਨੂੰ ਫੀਡ ਦੇ ਵਿੱਚ।
ਹੈ ਓਏ? ਇਹ ਤਾਂ ਮਹਾ ਸਪੈਸ਼ਲੀ ਤਿਆਰ ਕਰਾਉਣਾ ਫਿਰ,
ਸਪੈਸ਼ਲ ਰਾਏਕੋਟ ਇਹਨਾਂ ਦਾ ਮਿੱਲ ਹੈ ਫੀਡ ਵਾਲੇ ਦੇ, ਉੱਥੋਂ ਆਉਂਦੇ ਨੇ ਬਈ, ਉੱਥੋਂ ਸਿੱਧਾ ਟਰੱਕ ਕੇ ਆਉਂਦਾ।
ਸਿੱਧਾ ਟਰੱਕ ਲਾ
ਉਹ ਐ ਨਹੀਂ ਪੈਂਦੀ ਜਿਵੇਂ, ਹਾਂ ਉਹ ਐ ਨਹੀਂ ਪੈਂਦੀ ਜਿਵੇਂ ਦੁਨੀਆ ਪਾਉਂਦੀ ਹੈ।
ਚਾਰ ਚਾਰ ਥੈਲਿਆਂ ਵਾਲਾ ਟਰੱਕ ਲਾ ਕੇ ਜਾਂਦੇ ਨੇ। ਉਹ ਰਾਤ ਟੈਂਪੂ ਵਾਲਾ ਮੈਨੂੰ ਐ ਲੱਗਦਾ ਵੀ ਤੇਰੀ ਡਰੈਸ ਪੁੱਛ ਰਿਹਾ ਸੀ।
ਹਾਂ, ਮੇਰੀ ਪਾਉਂਦੇ ਤੇ ਉਹ ਆਟੋ ਹੀ ਚਾਹੀਦੀ ਤੇ ਰਾਤ, ਹਾਂ ਉਹੀ ਤੇ ਉਹੀ ਤੇ ਇੱਕ ਹੋਰ ਐ ਨਹੀਂ ਪੈਂਦੀ ਫੀਡ ਜਿਵੇਂ ਆਪਾਂ ਨੇ ਸੁੰਨੀ ਸਿੱਟਤੀ, ਨਾ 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 ਮਿਣ ਕੇ ਇੱਕ ਅੱਧਾ ਅੱਧਾ ਕਿਲੋ ਚਾਰ ਚਾਰ ਪੈਕਟਾਂ ਚ ਥੈਲਿਆਂ ਚ ਅੱਧਾ ਅੱਧਾ ਕਿਲੋ ਬਸ।
ਹਾਂ, ਆਟੋ ਜੀ। ਅੱਛਾ ਅੱਛਾ,
ਗਰਮਾਇਸ਼ ਹੈ ਨਾ ਹੁਣ ਜ਼ਿਆਦੇ ਤਾਂ ਪਾਉਣੀ ਨੂੰ ਤਾਂ ਉਹ ਕਿਲੋ ਦੀ ਮਾਤਰਾ ਇਹਦੀ ਇੱਕ ਟਾਈਮ ਦੀ, ਅੱਧਾ ਕਿਲੋ ਪਾਉਣਾ ਮੈਂ ਹੁਣ ਗਰਮਾਇਸ਼ ਕਰਕੇ, ਹੁਣ ਸਿਆਲ ਚ ਵਧਾਵਾਂਗੇ।
ਦੁੱਧ ਸੋਲਾਂ ਲੀਟਰ ਪਾਉਣਾ, ਅੱਧਾ ਅੱਧਾ ਕਿਲੋ ਹੀ।
ਹਾਂ, ਫਿਰ ਹੁਣ ਗਰਮਾਇਸ਼ ਹੈ ਨਾ ਬਾਈ, ਗਰਮਾਇਸ਼ ਕਰਕੇ।
ਅੱਛਾ,
ਬਾਕੀ ਬਦਾਮਾਂ ਦਾ
ਬਦਾਮਾਂ ਦਾ ਕੀ ਬੜਿਆਈ ਦਾ ਭੁੱਖਾ।
ਬਦਾਮਾਂ ਦਾ ਛਿਲਕਾ, ਛੋਲਿਆਂ ਦਾ ਛਿਲਕਾ, ਮੂੰਗਫਲੀ ਦਾ ਛਿਲਕਾ, ਇੰਨਾ ਸਮਾਨ ਪੈਂਦਾ ਇਹਨੂੰ।
ਦੱਸਿਆ ਜੀ,
ਹਾਂ, ਫੇਰ ਦੁੱਧ ਦਿੰਦੀ ਆ।
ਫਿਰ ਤਾਂ ਬਹੁਤ ਖਰਚ ਕਰਦਾ ਓਏ।
ਖਰਚ ਨਾਲ ਆ ਬਈ, ਤਾਂ ਹੀ ਸੋਲਾਂ ਲੀਟਰ ਦੁੱਧ ਦੇ ਰਹੀ ਹੈ। ਜੇ ਹੁਣ ਮੈਂ ਉਹਨੂੰ ਦਾਣੀ ਨਾ ਦਿਖਾਏ ਫਿਰ ਉਹ ਸੋਲਾਂ ਲੀਟਰ ਦੁੱਧ ਕਿੱਥੋਂ ਦੇ ਦੂ ਬਈ?
ਹੂੰ, ਨਾ ਇਹ ਤਾਂ ਹੈ, ਖਰਾਕ ਨਾਲ ਹੀ ਦੇ।
ਦੇ ਦੂਗੀ? ਜੇ ਹੁਣ ਮੰਨ ਕੇ ਚੱਲ ਉਹਨੂੰ ਆਪਾਂ ਨੇ ਕੁਝ ਦਿਖਾਈ ਨਾ ਹੱਥਾਂ ਤੱਕ, ਕੱਲੀ ਸੁੰਨੀ ਸਿੱਟਤੀ, ਉਹ ਸੋਲਾਂ ਲੀਟਰ ਥੋੜਾ ਦੇ ਦੂਗੀ ਸੰਨੀ ਤੇ ਕੱਲੀ ਤੇ।
ਨਾ ਦੇਊ ਤਾਂ ਖਰਾਕ ਨਾਲ ਹੀ।
ਹਾਂ, ਦਾਣਾ ਦੂਣਾ ਪਾਵੇ ਉਹਨੂੰ ਫੇਰ ਤਾਂ ਫਾਇਦਾ। ਜੇ ਹੁਣ ਤੈਨੂੰ ਉਹ ਮੈਸ ਲਿਆਂਦੀ, ਉਹਨੂੰ ਕੱਲੀ ਤੂੜੀ ਦਿਖਾਵੇਂਗਾ, ਤੂੜੀ ਤੇ ਥੋੜਾ ਇੰਨਾ ਦੁੱਧ ਦੇ ਦੂ ਉਹ।
ਉਹ ਤਾਂ ਦੱਸ ਦਿੰਦੀ ਹੈ ਪੰਦਰਾਂ ਲੀਟਰ ਦੁੱਧ ਦਊ ਆਪਣੇ ਲਈ, ਮਾਂ ਤੇਰੇ ਲਵੇ
ਉਹ ਵੀ ਖੁਰਾਕ ਨਾਲ ਹੀ ਦੇਊਗੀ। ਫੀਡ ਫੂਡ ਵਗੈਰਾ, ਦਾਣਾ ਦੂਣਾ ਚੰਗਾ, ਲੇਟੀ ਲੂਟੀ, ਸਰੋਂ ਸਰੋਂ ਮੱਕੀ ਮੁੱਕੀ ਸਾਰਾ ਸਮਾਨ, ਫੇਰ ਇਹ ਖੁਰਾਕ ਤੇ।
ਸਾਰਾ ਸਾਰਾ ਮਹਾ ਸਭ ਕੁਝ ਪਾਵਾਂਗੇ।
ਬਾਕੀ ਹੁਣ ਐ
ਬਾਕੀ ਗੋਲੂ ਨੇ ਲਿਖ ਕੇ ਦੇਤੀ ਮੈਨੂੰ, ਮੈਂ ਉਹਨੂੰ ਪੁੱਛਿਆ ਸੀ, ਮੈਂ ਖਰਾਕ ਕੀ ਪਾਈ ਉਹਨੂੰ, ਉਹਨੇ ਬਣਾ ਕੇ ਫੀਡ ਦੇਤੀ ਮੈਨੂੰ, ਕਹਿੰਦਾ ਆਹ ਸਮਾਨ ਲਈ।
ਹੂੰ ਅੱਛਾ, ਬਾਕੀ ਮੈਨੂੰ ਤਾਂ ਹੁਣ ਕੋਈ ਬੰਦੇ ਕਹਿੰਦਾ ਤੇਲ ਚਾਰ, ਤੇਲ ਚਾਰ ਤੇ ਮਾਨਾ ਗਰਮੈਸ਼।
ਤੇਲ ਤਾਂ ਹਜੇ ਗਰਮਾਇਸ਼ ਹੈ।
ਗਰਮੈਸ਼ ਕਰ ਦੂੰ ਮੈਂ ਭਾਈ, ਹਲਤਾ ਗਰਮੈਸ਼।
ਹੂੰ, ਗਰਮ ਹੈ।
ਬਾਕੀ ਉਹਨੂੰ ਸਿਆਲ ਚ ਮੈਂ ਖੁਰਾਕ ਹੋਰ ਵਧਾ ਦੂੰਗਾ ਉਹਦੀ।
ਹੂੰ।
ਖੁਰਾਕ ਹੋਰ ਵਧਾ ਦਾਂਗੇ ਸਿਆਲ ਚ, ਜੇ ਸੋਲਾਂ ਤੇ ਹੁਣ ਵੀਹ ਤੇ ਵਗ ਜੂ।
ਚੱਲੀਏ ਯਾਰ, ਰੋਟੀ ਦੀ ਭੁੱਖ ਲੱਗੀ ਪਈ ਆ ਜੀਤ।
ਰੋਟੀ ਤਾਂ ਮੈਂ ਤਾਂ ਖਾਇਆ ਤੀ, ਹੁਣ ਤੂੰ ਨਹੀਂ ਖਾ ਕੇ ਆਇਆ?
ਮੈਂ ਤਾਂ ਉਹ ਮੈਂ ਦਿਹਾੜੀਆਂ ਕਰਕੇ ਚਾਹ ਜੀ ਲੈ ਕੇ ਆਈ ਸੀ ਇਹਨਾਂ ਦੀ, ਮੈਂ ਕਿਹਾ ਚੱਲ ਮੈਂ ਆ ਕੇ ਖਾਊਂਗਾ, ਪਰਾਂ ਕੰਮ ਨਿਬੜ ਜੂਗਾ।
ਮੈਂ ਤਾਂ ਫਿਰ ਆਏਗਾ ਕੱਲ ਨੂੰ ਕਰਾਉਂਗਾ।